ਗੁਜਰੀ ਜੀ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੁਣੀ ਤੇ ਮਾਤਾ ਗੁਜਰੀ ਜੀ ਵੀ ਅਕਾਲ ਚਲਾਣਾ ਕਰ ਗਏ, ਆਪਣੇ ਪ੍ਰਾਣ ਤਿਆਗ ਦਿੱਤੇ। ਤੇ ਗੁਰੂ ਪਿਆਰਿਓ,
ਵਾਹਿਗੁਰੂ ਜੀ, ਸਾਧਨ ਸਾਈਡ ਤੇ ਲਾਇਓ ਭਾਈ ਆਪਣੇ ਮੋਟਰਸਾਈਕਲ, ਗੱਡੀਆਂ, ਮੋਟਰਾਂ। ਹੱਥ ਜੋੜ ਕੇ ਬੇਨਤੀ ਹੈ ਵੀ ਟ੍ਰੈਫਿਕ ਜੋ ਕਿ ਜਾਮ ਨਾ ਹੋਵੇ। ਹੱਥ ਜੋੜ ਕੇ ਬੇਨਤੀ ਹੈ, ਮੋਟਰਸਾਈਕਲ, ਸਕੂਟਰ, ਗੱਡੀਆਂ ਸਾਈਡ ਤੇ ਲਾ ਕੇ ਦੁੱਧ ਦੀ ਸੇਵਾ ਲੱਗੀ ਹੈ, ਬੇਅੰਤ ਦੁੱਧ ਦੀ ਸੇਵਾ ਛਕੋ। ਸੰਗਤਾਂ ਦੇ ਹੱਥ ਜੋੜ ਕੇ ਬੇਨਤੀ ਹੈ ਵੀ ਭਾਈ ਜੂਠੇ ਗਲਾਸ ਜਿਹੜੇ ਨੇ, ਕੱਪ, ਡਰਮ ਲੱਗੇ ਹੋਏ ਨੇ, ਡਰਮ ਦੇ ਵਿੱਚ ਪਾਓ। ਇਹ ਤੁਹਾਡੀ ਸੇਵਾ ਵੇ।
ਸਵਾਸ ਛੱਡ ਤੇ ਜੋ ਮਿਲੇ ਸੀ ਪ੍ਰਭੂ ਤੋਂ ਗਿਣ ਮਿਣ ਕੇ।
ਮਾਤਾ ਗੁਜਰੀ ਜੀ ਤੁਹਾਡੇ ਪੁੱਤਰ ਨੀਹਾਂ ਦੇ ਵਿੱਚ ਚਿਣ ਕੇ।
ਤੇ ਗੁਰੂ ਪਿਆਰਿਓ, ਟੋਡਰ ਮੱਲ ਨੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਦਿੱਤਾ ਹੈ। ਉਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਾਹੀ ਨੂਰੇ ਨੂੰ ਭੇਜਿਆ ਸੀ ਕਿ ਨੂਰਿਆ, ਮੇਰੇ ਲਾਲਾਂ ਦਾ ਪਤਾ ਲੈ ਕੇ ਆ। ਜਦੋਂ ਪਤਾ ਲੈ ਕੇ ਆਇਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿ ਰਹੇ ਨੇ, ਦਸ ਮਾਹੀ ਨੂਰਿਆ, ਬਚਨਾਂ ਦਿਆ ਪੂਰਿਆ, ਦਸੀਂ ਸੂਬੇ ਕਹਿਰ ਕੀ ਗੁਜ਼ਾਰੇ।